ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ Gurleen Mehra ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਅੱਜ ਹੈਗੀ ਜੀ ਸ਼ਿਵਰਾਤਰੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਸ਼ਿਵਰਾਤਰੀ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਹੈਪੀ ਸ਼ਿਵਰਾਤਰੀ।
ਹਾਂਜੀ, ਆਪਾਂ ਮੰਦਿਰ ਚੱਲਦੇ ਹਾਂ ਜੀ ਤੇ ਤੁਹਾਨੂੰ ਵੀ ਮੱਥਾ ਟਿਕਾ ਕੇ ਲਿਆਉਂਦੇ ਹਾਂ ਜੀ। ਮੰਦਿਰ 'ਚ ਆਪਾਂ ਲੇਟ ਹੋ ਗਏ ਜੀ। ਪਹਿਲੋਂ ਆਪਾਂ ਗਏ ਸੀ ਜੀ, ਚਿੱਠੀ ਆਈ ਸੀ ਉਧਰ, ਆਪਾਂ ਉੱਧਰ ਚਲੇ ਗਏ ਸੀ, ਉੱਧਰ ਪ੍ਰੋਗਰਾਮ ਸੀਗਾ ਜੀ, ਇਸ ਕਰਕੇ ਆਪਾਂ ਲੇਟ ਹੋ ਗਏ ਜੀ।
ਥੋੜ੍ਹੀ ਜਿਹੀ ਆਪਾਂ ਕਲਿੱਪ ਬਣਾਈ ਸੀ, ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ, ਆਪਾਂ ਇੱਧਰ ਵਿਆਹ ਵਾਲਿਆਂ ਦੇ ਪਹਿਲੋਂ ਆ ਗਏ ਸੀਗੇ ਜੀ, ਇਸ ਕਰਕੇ ਆਪਾਂ ਮੰਦਰ ਲੇਟ ਹੋ ਗਏ ਸੀਗੇ ਜੀ ਅਤੇ ਪਹਿਲੋਂ ਆਪਾਂ ਇੱਧਰ ਚਿੱਠੀ 'ਤੇ ਆ ਗਏ ਸੀਗੇ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਇੱਧਰ ਆਪਣਾ ਜੀ ਆ ਵਿਆਹ ਵਾਲਾ ਮੁੰਡਾ ਜਾ ਰਿਹਾ ਜੀ, ਤਾਂ ਆਪਾਂ ਇੱਧਰ ਆ ਗਏ ਸੀਗੇ ਜੀ ਲੇਟ ਤਾਂ। ਹਾਂਜੀ, ਵਿਆਹ ਜੀ ਸਾਡੇ ਮਾਮੇ ਸਹੁਰੇ ਦੇ ਪੋਤੇ ਦਾ ਵਿਆਹ ਵਾ ਜੀ ਅਤੇ ਇੱਧਰੋਂ ਜਿਹੜੀ ਮੇਰੀ ਭਰਜਾਈ ਹੈ ਜੀ ਸਕੀ, ਅਤੇ ਉਹਦਾ ਭਾਣਜਾ ਲੱਗਦਾ ਵਾ ਜੀ।
ਰੋਕ ਇੱਧਰ ਮੇਰੀ ਅੰਦਰ ਤੋਂ ਬਣਾ ਦੇ ਮੂੰਹ।
ਦੇਖੋ ਜੀ, ਉੱਪਰ ਚੜ੍ਹਦੇ ਚੜ੍ਹਦੇ ਸਾਨੂੰ ਸਾਹ ਚੜ੍ਹ ਜਾਂਦਾ। ਪਹਿਲਾਂ ਮੰਮੀ ਬਾਅਦ ਚੋਂ ਕੱਪੜੇ ਤਾਰੂਗੀ, ਪਹਿਲਾਂ ਸਾਹ ਲਊਗੀ।
ਮੈਂ ਕੀ ਕਰਾਂ, ਇੰਨੀ ਤੀਜੀ ਮੰਜ਼ਿਲ ਤੇ ਆਉਂਦੀ ਤੇ ਮੇਰੇ ਤਾਂ ਨਾ ਬੁਰਾ ਹਾਲ ਹੋ ਜਾਂਦਾ।
ਤੁਹਾਨੂੰ ਮੈਂ ਮੰਮੀ ਦੇ ਨਵੇਂ ਸੂਟ ਦਾ ਫਟਿਆ ਚੀਜ਼ ਦਿਖਾਣੀ, ਫਟ ਗਈ।
ਹਾਂ ਸੱਚ, ਦੇਖੋ ਮੇਰੇ ਸੂਟ ਦਾ ਕੀ ਬਣ ਗਿਆ। ਗੁਰਲੀਨ, ਇਹ ਤਾਂ ਬਾਣਾ ਹੀ ਜ਼ਿਆਦਾ ਖਰਾਬ ਹੋ ਗਿਆ।
ਲੈ
ਪੁੱਤ ਦੇਖ ਇੱਧਰ ਆ ਕੇ, ਇੱਧਰ ਦੀ ਆ ਕੇ ਦੇਖ,
ਯਾਰ, ਆ ਦੇਖੋ, ਉਰੋਂ ਵੀ ਹੋ ਰਿਹਾ।
ਇੱਧਰ ਆ ਦੇਖ ਪੁੱਤ ਕਿੰਨਾ ਖਰਾਬ ਹੋ ਗਿਆ। ਆ ਦੇਖੀ, ਨਾਲੇ ਪਹਿਲਾਂ ਮੈਂ ਹੱਥ ਨਾਲ ਧੋਤਾ ਵਾ, ਸਾਰੇ ਮੇਰੇ ਤਾਂ ਸੂਟ ਦਾ ਮੂਡ ਹੀ ਆਫ ਹੋ ਗਿਆ।
ਕੱਪੜਾ ਬੇਕਾਰ ਆ।
ਹੋਰ ਕੀ, ਹਜੇ ਇੱਕ ਵਾਰੀ ਉਹ ਪਾਇਆ, ਹਜੇ ਪਹਿਲਾਂ ਧੋ ਪਾਇਆ, ਦੇਖੋ ਕਿੰਨਾ ਖਰਾਬ ਹੋ ਗਿਆ। ਮੇਰਾ ਤਾਂ ਨਾ ਸਾਰਾ ਮੂਡ ਹੀ ਆਫ ਹੋ ਗਿਆ। ਲੈ ਆ ਦੇਖੋ ਇੱਥੋਂ ਪਤਾ ਨਹੀਂ ਕਿਵੇਂ, ਪਤਾ ਨਹੀਂ ਕਢਾਈ ਇਦਾਂ ਦੀ ਕਰਕੇ ਨਾ ਤਾਂ ਹੋ ਗਿਆ। ਆਹ ਦੇਖੋ ਇੱਥੋਂ ਦਿਖਾਏਂਗੇ ਨੇ ਉਹ ਕਰਕੇ,
ਖੜ ਜਾ ਪਰ ਤੋਂ।
ਜ਼ੂਮ ਕਰਕੇ ਦੇ, ਸਾਰਾ ਮੂਡ ਹੀ ਆਫ ਹੋ ਗਿਆ ਮੇਰੇ ਤਾਂ ਸੂਟ ਦਾ ਨਾ। ਲੈ, ਸਾਰਾ ਹੀ ਫਾਹਾ ਵੱਢਿਆ ਗਿਆ। ਪਹਿਲਾਂ ਮੇਰੇ ਪੀਲੇ ਸੂਟ ਤੇ ਪ੍ਰੈਸ ਲੱਗ ਗਈ ਸੀ ਜੀ,
ਛੱਡ ਤਾਂ ਦੇ ਯਾਰ।
ਜਦੋਂ ਲੁਧਿਆਣੇ ਜਾਣਾ ਸੀਗਾ ਉਦੋਂ ਮੇਰੇ ਪੀਲੇ ਸੂਟ ਤੇ ਪ੍ਰੈਸ ਲੱਗ ਗਈ ਸੀਗੀ। ਨਹੀਂ, ਲੁਧਿਆਣੇ ਨਹੀਂ ਸੀ, ਜਦੋਂ ਆਪਾਂ ਅਖੰਡ ਪਾਠ ਸਾਹਿਬ ਤੇ ਗਏ ਸੀਗੇ ਨਾ ਇੱਥੇ ਸੰਗਰੂ ਸੰਗਰੂਰ ਹੀ, ਉਦੋਂ ਸਵੇਰੇ ਸਵੇਰੇ ਮੇਰੇ ਸੂਟ ਨੂੰ ਪੀਲੇ ਨੂੰ ਪ੍ਰੈਸ ਲੱਗ ਗਈ। ਉਦੋਂ ਮੈਨੂੰ ਬੜਾ ਹੋਇਆ। ਚਲੋ ਉਦੋਂ ਬਾਅਦ ਮੈਂ ਚਲ ਆਹ ਸੂਟ ਸਮਾ ਲਿਆ, ਇਹ ਲਿਆ ਤਾਂ ਦੇਖੋ ਆਹ ਸਾਰਾ ਖਰਾਬ ਹੋ ਗਿਆ। ਕੀ ਆ ਨਾ, ਕਹਿੰਦੇ ਹੁੰਦੇ ਆ ਦੋ ਚਾਰ ਵਾਰੀ ਵੀ ਨਹੀਂ ਪਾਇਆ ਹਜੇ, ਇੱਕ ਆਹ ਪਹਿਲੀ ਵਾਰੀ ਹਜੇ ਧੋਤਾ ਹੀ ਆ, ਦੋ ਵਾਰੀ ਸੂਟ ਪਾਇਆ ਇਹ ਤੇ ਧੋਤਾ ਤੇ ਆਹ ਹੋ ਗਿਆ। ਦੇ ਹਾਏ ਗੁਰਲੀਨ ਆ ਵੀ ਦੇਖੀ, ਹਾਏ ਇਹ ਤਾਂ ਮੈਂ ਦੇਖਿਆ ਹੀ ਨਹੀਂ।
ਕੱਪੜਾ ਇਜ਼ ਬੇਕਾਰ, ਪੈਸੇ ਜ਼ਿਆਦਾ।
ਚੱਲ
ਪਤਾ ਨਹੀਂ ਸੂਟ ਦੀ ਨਾ ਕਢਾਈ ਜ਼ਿਆਦਾ ਹੈਵੀ ਕਰਕੇ ਨਾ ਉੱਥੋਂ ਸਿੱਜ ਜੇ ਗਿਆ, ਵੀ ਸਿੱਜ ਕਿਵੇਂ ਕਿ ਹੋਰ ਹੀ ਤਿਕਾ ਨਾ, ਜਿੱਥੇ ਜਿੱਥੇ ਕਢਾਈ ਸੀ ਉੱਥੋਂ ਤੋਂ ਜਿਵੇਂ ਖਿੱਚ ਜਿਹੀ ਨਹੀਂ ਪੈ ਜਾਂਦੀ ਹੁੰਦੀ, ਇੱਦਾਂ ਕਰਕੇ ਫਟ ਗਿਆ। ਮੇਰਾ ਤਾਂ ਸਾਰਾ ਮੂਡ he of ਹੋ ਗਿਆ ਨਾ। ਇੰਨਾ ਮਹਿੰਗਾ ਸੂਟ ਸਮਾਇਆ ਸੀ, ਮੈਨੂੰ ਚਾਰ ਚਾਰ ਸਾਢੇ ਚਾਰ ਹਜ਼ਾਰ 'ਚ ਪੈ ਗਿਆ ਸੀ ਸੂਟ ਸਿਲਾਈ ਸਣ। ਹਾਂਜੀ, ਮੈਨੂੰ ਤਾਂ ਨਾ ਸੂਟ ਦੀ ਸਿਲਾਈ ਦਾ ਵੀ ਮੁੱਲ ਨਹੀਂ ਪਿਆ ਹੈਗਾ, ਵੀ ਪਹਿਲਾਂ ਹੀ ਫਟ ਗਿਆ। ਚਲੋ ਕਹਿੰਦੇ ਹੁੰਦੇ ਹੁਣ ਕੀ ਕਰ ਸਕਦੇ ਜੇ ਫਟ ਹੀ ਗਿਆ। ਅਤੇ ਇੱਧਰੋਂ ਉੱਪਰੋਂ ਦੀ ਮੌਸਮ ਵੀ ਇੰਨਾ ਖਰਾਬ ਹੋਇਆ ਪਿਆ ਨਾ, ਜਦੋਂ ਅਸੀਂ ਮੰਦਰ ਬੈਠੇ ਸੀ ਨਾ ਉਹਦੀ ਬੱਦਲਵਾਈ ਜਿਹੀ ਹੋ ਗਈ। ਮੈਂ ਕਿਹਾ ਗੁਰਲੀਨ ਚੱਲ ਜਲਦੀ ਚੱਲਦੇ ਹਾਂ ਪੁੱਤ, ਪਹਿਲਾਂ ਕੱਪੜੇ ਲਾਹੀਏ ਜੀ। ਕੱਪੜੇ ਲਾਹੁਣ ਕਾਹਦੇ ਆਏ, ਮੂਡ he of ਹੋ ਗਿਆ ਜੀ ਸੂਟ ਨੂੰ ਦੇਖ ਕੇ। ਚਲੋ ਠੀਕ ਹੈ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ, ਤਦ ਤੱਕ ਲਈ ਧੰਨਵਾਦ ਜੀ।
ਹੈਪੀ ਸ਼ਿਵਰਾਤਰੀ ਸਾਰਿਆਂ ਨੂੰ, ਹੈਪੀ ਸ਼ਿਵਰਾਤਰੀ।
ਉੱਚੀ ਜੀ।